ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਫਿਲਮ ਦੀ ਪ੍ਰਮੋਸ਼ਨ ਦੇ ਨਾਂ ਤੇ ਹੁੱਲੜਬਾਜ਼ੀ ਹੋਈ ਹੈ। ਫਿਲਮ ਕਿਹੜੀ ਹੈ? ਫਿਲਮ ਹੈ ਡਾਕੂਆਂ ਦਾ ਮੁੰਡਾ 3, ਜਿਸ ਦੀ ਪ੍ਰਮੋਸ਼ਨ ਦੇ ਦੌਰਾਨ ਹੁੱਲੜਬਾਜ਼ੀ ਦੇਖਣ ਨੂੰ ਮਿਲੀ ਹੈ। ਅਦਾਕਾਰ ਦੇਵ ਖਰੌੜ ਨੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਨੇ, ਹਾਈਵੇ ਤੇ ਗੱਡੀਆਂ ਦੌੜਾਈਆਂ ਗਈਆਂ ਨੇ। ਦਰਅਸਲ ਫਿਲਮ ਹੈ ਡਾਕੂਆਂ ਦਾ ਮੁੰਡਾ 3 ਤੇ ਉਸ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਸੀ। ਇਸ ਦੌਰਾਨ ਪਟਿਆਲਾ ਦੇ ਵਿੱਚ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ ਅਤੇ ਇਲਜ਼ਾਮ ਨੇ ਅਦਾਕਾਰ ਦੇਵ ਖਰੌੜ ਦੇ ਉੱਤੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ, ਗੱਡੀਆਂ ਤੋਂ ਬਾਹਰ ਲਟਕ ਰਹੇ ਨੇ ਨੌਜਵਾਨ ਅਤੇ ਨਾਲ ਹੀ ਬਾਈਕਸ ਦੇ ਉੱਤੇ ਬਿਨਾਂ ਹੈਲਮਟ ਤੋਂ ਨਜ਼ਰ ਆ ਰਹੇ ਨੇ ਤੇ ਦੇਵ ਖਰੌੜ ਵੀ ਡਾਕੂਆਂ ਦਾ ਮੁੰਡਾ 3 ਕੱਲ ਨੂੰ ਇਹ ਲਿਖ ਕੇ ਪ੍ਰਮੋਸ਼ਨ ਪਾ ਰਹੇ ਨੇ, ਇੰਸਟਾ ਤੇ ਵੀਡੀਓਜ਼ ਪਾ ਰਹੇ ਨੇ ਤੇ ਸਨਰੂਫ ਦੇ ਉੱਤੇ ਬੈਠੇ ਨੇ, ਕੋਈ ਗੱਡੀਆਂ ਦੇ ਉੱਤੇ ਚੜਿਆ ਹੋਇਆ ਏ, ਕੀ ਕਾਰਵਾਈ ਹੋਵੇਗੀ? ਸਵਾਲ ਇਹ ਹੈ ਕਿਉਂਕਿ ਟ੍ਰੈਫਿਕ ਨਿਯਮਾਂ ਦੀਆਂ ਤਾਂ ਧੱਜੀਆਂ ਉਡਾਉਂਦੇ ਹੋਏ ਸਾਫ਼ ਦਿਖਾਈ ਦੇ ਰਿਹਾ ਹੈ। ਇੱਕ ਇੱਕ ਬਾਈਕ ਤੇ ਤਿੰਨ ਤਿੰਨ ਲੋਕ ਬੈਠੇ ਨੇ, ਉਹ ਵੀ ਵਿਦਆਊਟ ਹੈਲਮਟ। ਟ੍ਰੈਫਿਕ ਨਿਯਮ ਕਿੱਥੇ ਨੇ? ਸਵਾਲ ਇਹ ਹੈ ਕਿ ਜੇ ਦੇਵ ਖਰੌੜ, ਜਿਹੜੇ ਖੁਦ ਅਦਾਕਾਰ ਨੇ ਅਤੇ ਪੰਜਾਬੀ ਫਿਲਮਾਂ ਦੇ ਵਿੱਚ ਬਤੌਰ ਐਕਟਰ ਉਹ ਭੂਮਿਕਾ ਨਿਭਾਉਂਦੇ ਨੇ, ਕੀ ਲੋਕਾਂ ਨੂੰ ਸੇਧ ਦੇਣਗੇ? ਕਾਰ ਦੀਆਂ ਸਨਰੂਫ ਤੋਂ ਬਾਹਰ ਨਿਕਲ ਕੇ ਦੇਵ ਖਰੌੜ ਨੇ ਵੀਡੀਓ ਬਣਾਈ ਹੈ। ਦੇਵ ਖਰੌੜ ਇਕੱਲੇ ਨਹੀਂ ਸੀ, ਆਪਣੇ ਸਮਰਥਕਾਂ ਦੇ ਨਾਲ ਕਾਰ ਦੀ ਵਿੰਡੋ ਤੋਂ ਬਾਹਰ ਨਿਕਲੇ। ਵੀਡੀਓ ਦੇ ਵਿੱਚ ਕਾਰ ਨਾਲ ਪੁਲਿਸ ਮੁਲਾਜ਼ਮ ਵੀ ਲਟਕਦੇ ਦਿਖ ਰਹੇ ਨੇ ਅਤੇ ਸੜਕ ਤੇ ਦੇਵ ਖਰੌੜ ਦੇ ਨਾਲ ਗੱਡੀਆਂ ਦਾ ਲੰਮਾ ਕਾਫਲਾ ਸੀ। ਕੀ ਕੁਝ ਕੀਤਾ ਜਾ ਰਿਹਾ? ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮਨੋਜ ਸ਼ਰਮਾ ਪਟਿਆਲਾ ਤੋਂ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਦੇਵ ਖਰੌੜ ਹਾਲਾਂਕਿ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਸੀ, ਪਰ ਸਿੱਧੇ ਤੌਰ ਤੇ ਕਾਨੂੰਨ ਦੀਆਂ, ਖਾਸ ਕਰ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ।
ਜੀ ਬਿਲਕੁਲ ਰਣਵੀਰ ਜੀ, ਇੱਕ ਵਧੀਆ ਕਲਾਕਾਰ ਆਪਾਂ ਮੰਨਦੇ ਹਾਂ ਕਿ ਇੱਕ ਚੰਗਾ ਚਿਹਰਾ ਪੰਜਾਬੀ ਫਿਲਮ ਇੰਡਸਟਰੀ ਦਾ, ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਖਾਸ ਤੌਰ ਤੇ ਅਜਿਹੇ ਜਿਹੜੇ ਐਕਟਰ ਹੁੰਦੇ ਨੇ ਉਹਨਾਂ ਤੋਂ ਸੇਧ ਲੈਂਦੀ ਹੈ, ਉਹਨਾਂ ਦਾ ਅਨੁਸਰਣ ਕਰਦੀ ਹੈ।
ਜੀ
ਪਰ ਜਿਸ ਤਰ੍ਹਾਂ ਇਹ ਜਿਹੜਾ ਉਹਨਾਂ ਨੇ ਇੱਕ ਆਪਾਂ ਕਹਿ ਸਕਦੇ ਕਿ ਆਪਣੀ ਪ੍ਰਮੋਸ਼ਨ ਨੂੰ ਲੈ ਕੇ ਜਿਹੜਾ ਰੋਡ ਸ਼ੋਅ ਕੱਢਿਆ ਸੀਗਾ, ਉਹਦੇ ਵਿੱਚ ਜਿੱਥੇ ਦੇਵ ਖਰੌੜ ਆਪਣੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਜਿਹੜੇ ਪ੍ਰਸ਼ੰਸਕ ਨੇ ਉਹਨਾਂ ਨਾਲ ਮਿਲ ਜੁਲ ਰਹੇ ਨੇ, ਤੇ ਨਾਲ ਹੀ ਤੁਸੀਂ ਦੇਖੋ ਕਿ ਜਿਹੜੇ ਨਾਲ ਦੀਆਂ ਗੱਡੀਆਂ ਨੇ ਉਹਨਾਂ ਦੇ ਵੱਲੋਂ ਜਿੱਥੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉੱਥੇ ਨਾਲ ਹੀ ਦੇਵ ਖਰੌੜ ਦੀ ਗੱਡੀ ਦੇ ਨਾਲ ਵੀ ਪੁਲਿਸ ਮੁਲਾਜ਼ਮ ਬਾਹਰ ਲਟਕਦੇ ਹੋਏ ਨਜ਼ਰ ਆ ਰਹੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ
ਬਿਲਕੁਲ ਮਨੋਜ, ਸਵਾਲ ਇਹੀ ਹੈ, ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਜਦੋਂ ਤੁਸੀਂ ਰੋਡ ਤੇ ਜਾ ਰਹੇ ਹੋ, ਗੱਡੀ ਦੀ ਸਪੀਡ ਹੈ, ਦੇਖੋ ਤੁਸੀਂ ਛੱਤ ਤੇ ਕਿਵੇਂ ਬੈਠੇ ਨੇ, ਸਨਰੂਫ ਖੋਲ ਕੇ ਬਾਹਰ ਨੇ, ਕਿੰਨੇ ਨੌਜਵਾਨ ਨੇ ਲਟਕ ਰਹੇ ਨੇ ਬਾਰੀਆਂ ਦੇ ਵਿੱਚੋਂ, ਈਵਨ ਕਿ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਖੁਦ ਨਿਯਮਾਂ ਦੀ ਪਾਲਣਾ ਕਰਾਉਣੀ ਹੁੰਦੀ ਹੈ, ਉਹ ਖੁਦ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਦਿਖ ਰਹੇ ਨੇ।
ਜੀ ਬਿਲਕੁਲ ਰਣਬੀਰ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਟ੍ਰੈਫਿਕ ਮੁਲਾਜ਼ਮ ਨੇਗੇ, ਉਹਨਾਂ ਨਾਲ ਸਾਡੀ ਪਹਿਲਾਂ ਮੈਂ ਦੱਸ ਦਿਆਂ ਕਿ ਜਿੱਥੇ ਇਹਨਾਂ ਨੇ ਰੋਡ ਸ਼ੋਅ ਟਾਈਪ ਕੀਤਾ ਸੀਗਾ ਆਪਣੀ ਫਿਲਮ ਦੇ ਪ੍ਰਮੋਸ਼ਨ ਦੇ ਲਈ, ਉਹ ਪਟਿਆਲਾ ਚੰਡੀਗੜ੍ਹ ਰੋਡ ਦੱਸਿਆ ਜਾ ਰਿਹਾ ਕਿ ਬਹਾਦਰਗੜ੍ਹ ਦੇ ਨੇੜੇ। ਤੇ ਜਦੋਂ ਅਸੀਂ ਇਸ ਬਾਬਤ ਜਿਹੜੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਨੇਗੇ, ਜੇ ਸਿਟੀ 2 ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਏਰੀਆ ਹੀ ਨਹੀਂ ਆਉਂਦਾ, ਪੰਜਾਬੀ ਯੂਨੀਵਰਸਿਟੀ ਦਾ ਏਰੀਆ ਸਾਡਾ ਨਹੀਂ ਆਉਂਦਾ।
ਜੀ ਜੀ
ਤੇ ਇਸ ਕਰਕੇ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਜਿਨ੍ਹਾਂ ਤੋਂ ਨੌਜਵਾਨਾਂ ਨੇ ਅਨੁਸਰਣ ਕਰਨਾ ਹੁੰਦਾ, ਉਹ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਤੇ ਦੂਜੇ ਪਾਸੇ ਉਹਨਾਂ ਦੇ ਨਾਲ ਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਖੁਦ ਗੱਡੀ ਦੇ ਨਾਲ ਲਟਕ ਰਹੇ ਨੇ। ਜੇ ਆਪਾਂ ਕਹੀਏ ਕਿ ਸੁਰੱਖਿਆ ਦੇ ਪੱਖੋਂ ਨਾਲ ਲਟਕੇ ਨੇ ਤਾਂ ਵੀ ਜਾਇਜ਼ ਨਹੀਂ ਲੱਗਦਾ ਕਿ ਇੱਕ ਕਲਾਕਾਰ ਹੈ ਜਿਹੜਾ ਸਨਰੂਫ ਦੇ ਵਿੱਚੋਂ ਆਪਣੇ ਪ੍ਰਸ਼ੰਸਕਾਂ ਨਾਲ ਹੱਥ ਹਿਲਾ ਕੇ ਗੱਲਬਾਤ ਕਰ ਰਿਹਾ ਤੇ ਨਾਲ ਜਿਹੜਾ ਪੁਲਿਸ ਮੁਲਾਜ਼ਮ ਹੈ।
ਜੀ ਬਿਲਕੁਲ ਬਿਲਕੁਲ ਮਨੋਜ, ਸਨਰੂਫ ਤੋਂ ਨਿਕਲਣ ਦੀ ਤਾਂ ਬਾਅਦ ਦੀ ਗੱਲ ਹੈ।
ਜੀ
ਇੱਕ ਇੱਕ ਬਾਈਕ ਤੇ ਤਿੰਨ ਤਿੰਨ ਮੁੰਡੇ ਤੇ ਬਾਰੀਆਂ ਦੇ ਵਿੱਚੋਂ ਬਾਹਰ ਲਟਕ ਰਹੇ ਨੇ ਤੇ ਗੱਡੀਆਂ ਦੇ ਉੱਤੇ ਚੜੇ ਹੋਏ ਬੈਠੇ ਨੇ। ਇੱਕ ਇੱਕ ਗੱਡੀ ਦੇ ਉੱਤੇ ਕਿੰਨੇ ਕਿੰਨੇ ਨੌਜਵਾਨ ਜਿਹੜੇ ਨੇ ਉਹ ਬਾਹਰ ਲਟਕੇ ਹੋਏ ਨੇ। ਦੇਵ ਖਰੌੜ ਨੂੰ ਚਾਹੀਦਾ ਤਾਂ ਇਹ ਸੀ ਕਿ ਕਿਸੇ ਹੋਰ ਤਰੀਕੇ ਵੀ ਹੁੰਦੇ ਨੇ ਪ੍ਰਮੋਸ਼ਨ ਕਰਨ ਦਾ, ਰੋਡ ਸ਼ੋਅ ਕਰਕੇ ਕਿਹੜਾ ਤਰੀਕਾ ਹੋਇਆ ਕਿ ਬਾਰੀਆਂ ਦੇ ਵਿੱਚ ਲਟਕ ਜੋ, ਗੱਡੀਆਂ ਦੇ ਬਾਹਰੋਂ ਤੁਸੀਂ ਦੇਖੋ ਜਾਂ ਸਨਰੂਫ ਦੇ ਬਾਹਰ ਨਿਕਲ ਜਾਓ। ਜੇਕਰ ਟ੍ਰੈਫਿਕ ਨਿਯਮ ਨੇ ਤਾਂ ਉਹ ਸਾਰਿਆਂ ਦੇ ਲਈ ਨੇ, ਉਹ ਦੇਵ ਖਰੌੜ ਦੇ ਲਈ ਵੀ ਉਨੇ ਹੀ ਜ਼ਰੂਰੀ ਨੇ ਜਿੰਨੇ ਆਮ ਜਨਤਾ ਦੇ ਲਈ ਨੇ। ਪਰ ਜੇਕਰ ਦੇਵ ਖਰੌੜ ਜਿਹੜੇ ਖੁਦ ਅਦਾਕਾਰ ਨੇ, ਪੰਜਾਬੀ ਫਿਲਮਾਂ ਦੇ ਆਰਟਿਸਟ ਨੇ, ਜੇਕਰ ਖੁਦ ਅਜਿਹੀ ਚੀਜ਼ਾਂ ਨੂੰ ਪ੍ਰਮੋਟ ਕਰਨਗੇ, ਅਜਿਹੀਆਂ ਚੀਜ਼ਾਂ ਨੂੰ ਵਧਾਵਾ ਦੇਣਗੇ, ਤਾਂ ਫਿਰ ਪੰਜਾਬ ਦਾ ਯੂਥ ਕਿੱਧਰ ਨੂੰ ਜਾਏਗਾ? ਤਾਂ ਪਟਿਆਲਾ ਦੇ ਵਿੱਚ ਫਿਲਮ ਦੀ ਪ੍ਰਮੋਸ਼ਨ ਦੇ ਨਾਂ ਤੇ ਇਹ ਹੁੱਲੜਬਾਜ਼ੀ ਹੋਈ ਹੈ।
ਜੀ ਬਿਲਕੁਲ ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਗੱਡੀ ਨਹੀਂ ਹੈ, ਕਿੰਨੀਆਂ ਹੀ ਗੱਡੀਆਂ ਨੇ, ਗੱਡੀਆਂ ਦਾ ਪੂਰਾ ਕਾਫਲਾ ਏ ਤੇ ਇੱਕ ਗੱਡੀ ਦੇ ਉੱਤੇ ਹੀ ਕੋਈ ਬਾਹਰ ਨਹੀਂ ਲਟਕ ਰਿਹਾ। ਜਿੰਨੀਆਂ ਵੀ ਗੱਡੀਆਂ ਇਸ ਦੌਰਾਨ ਦਿਖ ਰਹੀਆਂ ਨੇ ਦੇਵ ਖਰੌੜ ਦੇ ਨਾਲ, ਉਹਨਾਂ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਬਾਹਰ ਲਟਕ ਰਹੇ ਨੇ। ਆਪਣੀ ਜਾਨ ਨੂੰ ਤਾਂ ਜ਼ੋਖਮ ਦੇ ਵਿੱਚ ਪਾਇਆ ਹੀ ਹੈ, ਜਿਹੜੇ ਦੂਜੇ ਨੌਜਵਾਨ ਨੇ ਉਹ ਵੀ ਉਹਨਾਂ ਦੀ ਜਾਨ ਨੂੰ ਵੀ ਜ਼ੋਖਮ ਦੇ ਵਿੱਚ ਪਾਇਆ। ਹਲਕੀ ਜਿਹੀ ਬ੍ਰੇਕ ਲੱਗੀ ਤਾਂ ਜਿਹੜੇ ਮੁੰਡੇ ਜਿਹੜੀ ਛੱਤ ਤੇ ਬੈਠੇ ਦਿਖ ਰਹੇ ਨੇ ਇਹ ਹੇਠਾਂ ਡਿੱਗ ਸਕਦੇ ਨੇ ਤੇ ਇਸ ਦੇ ਨਾਲ ਨੁਕਸਾਨ ਹੋ ਸਕਦਾ ਹੈ। ਇਸੇ ਕਰਕੇ ਟ੍ਰੈਫਿਕ ਨਿਯਮ ਬਣਾਏ ਗਏ ਨੇ ਕਿ ਅਜਿਹੀਆਂ ਟ੍ਰੈਫਿਕ ਨਿਯਮਾਂ ਦੀਆਂ ਕੋਈ ਉਲੰਘਣਾ ਨਾ ਕਰੇ। ਹਾਲਾਂਕਿ ਜੇਕਰ ਇਹ ਸਭ ਕੁਝ ਚੰਡੀਗੜ੍ਹ ਦੇ ਵਿੱਚ ਹੋਇਆ ਹੁੰਦਾ ਤਾਂ ਗੱਡੀਆਂ ਇੰਪਾਊਂਡ ਹੋਣੀਆਂ ਸੀ, ਪਰ ਕਿਉਂਕਿ ਇਹ ਪਟਿਆਲਾ ਚੰਡੀਗੜ੍ਹ ਰੋਡ ਤੇ ਕਿਤੇ ਹੋਇਆ ਏ ਜਾਂ ਉੱਥੇ ਟ੍ਰੈਫਿਕ ਪੁਲਿਸ ਮੁਲਾਜ਼ਮ ਨਹੀਂ ਸੀ, ਪਰ ਹੁਣ ਇਹ ਵੀਡੀਓ ਸਾਹਮਣੇ ਆ ਚੁੱਕੀ ਹੈ। ਦੇਖਣਾ ਹੋਏਗਾ ਕਿ ਕੀ ਟ੍ਰੈਫਿਕ ਪੁਲਿਸ ਸਿਰਫ ਆਮ ਲੋਕਾਂ ਦੇ ਲਈ ਹੈ ਜਾਂ ਫਿਰ ਜਿਹੜੇ ਦੇਵ ਖਰੌੜ ਨੇ ਜਾਂ ਉਹ ਅਦਾਕਾਰ ਨੇ ਜਿਹੜੇ ਇਸ ਤਰ੍ਹਾਂ ਦੀਆਂ ਧੱਜੀਆਂ ਉਡਾਉਂਦੇ ਨੇ, ਕਿ ਉਹਨਾਂ ਤੇ ਵੀ ਇਹ ਹੁਣ ਕੋਈ ਚਲਾਨ ਕੱਟਿਆ ਜਾਏਗਾ, ਗੱਡੀ ਇੰਪਾਊਂਡ ਹੋਏਗੀ, ਕੋਈ ਕਾਰਵਾਈ ਹੋਏਗੀ ਜਾਂ ਫਿਰ ਇਸੇ ਤਰ੍ਹਾਂ ਛੱਡ ਦਿੱਤਾ ਜਾਏਗਾ? ਕਿਉਂਕਿ ਦੇਖੋ, ਇਹ ਸੇਧ ਲੈਣੀ ਹੁੰਦੀ ਹੈ। ਜਿਹੜਾ ਯੂਥ ਹੈ ਉਹਨਾਂ ਨੇ ਬਹੁਤ ਵਾਰ ਇਹਨਾਂ ਨੂੰ ਆਪਣਾ ਆਈਡਲ ਮੰਨ ਲੈਂਦੇ ਨੇ, ਆਪਣਾ ਹੀਰੋ ਮੰਨ ਲੈਂਦੇ ਨੇ, ਇਹਨਾਂ ਤੋਂ ਇਨਸਪੀਰੇਸ਼ਨਲ ਲੈਂਦੇ ਨੇ, ਪਰ ਜਿਸ ਢੰਗ ਦੀ ਇਹ ਵੀਡੀਓ ਹੈ ਇਹ ਕੁਝ ਉਲਟਾ ਹੀ ਬਿਆਨ ਕਰ ਰਹੀ ਹੈ। ਸਗੋਂ ਤਾਂ ਚਾਹੀਦਾ ਇਹ ਸੀ ਕਿ ਦੇਵ ਖਰੌੜ ਵਰਜਦਾ ਇਹਨਾਂ ਮੁੰਡਿਆਂ ਨੂੰ ਜਿਹੜੇ ਨਾਲ ਨੇ, ਜਿਹੜੇ ਹੁੱਲੜਬਾਜ਼ੀ ਕਰ ਰਹੇ ਨੇ, ਕਿ ਤੁਸੀਂ ਗੱਡੀਆਂ ਤੋਂ ਬਾਹਰ ਨਾ ਲਟਕੋ। ਫਿਲਮ ਪ੍ਰਮੋਸ਼ਨ ਦਾ ਕੋਈ ਹੋਰ ਜ਼ਰੀਆ ਵੀ ਹੋ ਸਕਦਾ ਹੈ, ਫਿਲਮ ਦੀ ਪ੍ਰਮੋਸ਼ਨ ਹੋਰ ਬਹੁਤ ਢੰਗ ਨੇ।
ਬਹੁਤ ਸਾਰੇ ਮਾਧਿਅਮ ਨੇ ਫਿਲਮ ਦੀ ਪ੍ਰਮੋਸ਼ਨ ਕਰਨ ਦੇ, ਪਰ ਕੀ ਗੱਡੀਆਂ ਦੇ ਵਿੱਚੋਂ ਬਾਹਰ ਲਟਕਣਾ, ਗੱਡੀਆਂ ਦੇ ਵਿੱਚੋਂ ਤਾਕੀਆਂ ਤੇ ਬਾਹਰ ਆ ਜਾਣਾ, ਗੱਡੀਆਂ ਦੀ ਇੱਕ ਇੱਕ ਛੱਤ ਤੇ ਚਾਰ ਚਾਰ ਮੁੰਡਿਆਂ ਦਾ ਬੈਠ ਜਾਣਾ, ਇੱਕ ਇੱਕ ਬਾਈਕ ਤੇ ਤਿੰਨ ਤਿੰਨ ਮੁੰਡਿਆਂ ਦਾ ਬੈਠ ਜਾਣਾ ਵਿਦਆਊਟ ਹੈਲਮਟ, ਤਾਂ ਨਿਯਮਾਂ ਦੀਆਂ ਧੱਜੀਆਂ ਤਾਂ ਸਿੱਧੇ ਤੌਰ ਤੇ ਉਡਾਈਆਂ ਜਾ ਰਹੀਆਂ ਨੇ। ਤੇ ਇਹੀ ਨਹੀਂ, ਇਹ ਵੀਡੀਓਜ਼ ਖੁਦ ਆਪਣੇ ਇੰਸਟਾ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਦੇਵ ਖਰੌੜ ਦੇ ਵੱਲੋਂ ਪੋਸਟ ਵੀ ਕੀਤੀਆਂ ਗਈਆਂ ਨੇ। ਹੱਦ ਤਾਂ ਉਦੋਂ ਹੋ ਗਈ ਜਦੋਂ ਦੇਵ ਖਰੌੜ ਦੇ ਨਾਲ ਇੱਕ ਪੁਲਿਸ ਮੁਲਾਜ਼ਮ ਜਿਹੜਾ ਏ ਉਹ ਵੀ ਗੱਡੀ ਦੀ ਤਾਕੀ ਦੇ ਵਿੱਚ ਲਟਕਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਹੜੀ ਪੁਲਿਸ ਨੇ, ਜਿਹੜੇ ਪੁਲਿਸ ਮੁਲਾਜ਼ਮਾਂ ਨੇ ਦੂਜਿਆਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਉਣਾ ਹੁੰਦਾ ਏ, ਉਹ ਖੁਦ ਵੀ ਗੱਡੀ ਦੀ ਤਾਕੀ ਦੇ ਵਿੱਚੋਂ ਲਟਕ ਰਹੇ ਨੇ, ਤਾਂ ਦੂਜਿਆਂ ਨੂੰ ਕੀ ਸੇਧ ਦਿੱਤੀ ਜਾਵੇਗੀ, ਦੂਜਿਆਂ ਨੂੰ ਕਿਵੇਂ ਵਰਜਿਆ ਜਾਵੇਗਾ, ਕਿਵੇਂ ਰੋਕਿਆ ਜਾਵੇਗਾ ਕਿ ਇਹ ਟ੍ਰੈਫਿਕ ਨਿਯਮ ਹੁੰਦੇ ਨੇ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੁੰਦੀ ਹੈ। ਜਿੰਨੇ ਲੋਕਾਂ ਨੇ ਇਹਨਾਂ ਨੂੰ ਦੇਖਿਆ ਹੋਏਗਾ ਤਾਂ ਉਹ ਕੀ ਕਹਿੰਦੇ ਹੋਣਗੇ ਕਿ ਕੀ ਕੁਝ ਹੋ ਰਿਹਾ ਏ, ਕਿਉਂ ਹੁੱਲੜਬਾਜ਼ੀ ਹੋ ਰਹੀ ਹੈ, ਕੀ ਇਹੀ ਜ਼ਰੀਆ ਏ ਕੋਈ ਫਿਲਮ ਦੀ ਪ੍ਰਮੋਸ਼ਨ ਦਾ? ਫਿਲਮ ਦਾ ਨਾਮ ਹੈ ਡਾਕੂਆਂ ਦਾ ਮੁੰਡਾ 3 ਤੇ ਫਿਲਮ ਦੀ ਪ੍ਰਮੋਸ਼ਨ ਦੇ ਦੌਰਾਨ ਇਹ ਹੁੱਲੜਬਾਜ਼ੀ ਦੇਖਣ ਨੂੰ ਮਿਲੀ ਹੈ। ਦੇਵ ਖਰੌੜ ਦੇ ਵੱਲੋਂ ਖੁਦ ਇਹ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਨੇ। ਹਾਈਵੇ ਤੇ ਗੱਡੀਆਂ ਦੌੜਾਈਆਂ ਗਈਆਂ, ਕਾਰ ਦੀ ਸਨਰੂਫ ਦੇ ਵਿੱਚੋਂ ਬਾਹਰ ਦੇਵ ਖਰੌੜ ਨਿਕਲ ਕੇ ਵੀਡੀਓ ਬਣਾਉਂਦੇ ਨਜ਼ਰ ਆਏ। ਦੇਵ ਖਰੌੜ ਦੇ ਸਮਰਥਕ ਵੀ ਕਾਰ ਦੀ ਵਿੰਡੋ ਤੋਂ ਬਾਹਰ ਨਿਕਲੇ। ਵੀਡੀਓ ਦੇ ਵਿੱਚ ਕਾਰ ਦੇ ਨਾਲ ਪੁਲਿਸ ਮੁਲਾਜ਼ਮ ਵੀ ਲਟਕਦਾ ਦਿਖ ਰਿਹਾ ਹੈ। ਸੜਕ ਤੇ ਦੇਵ ਖਰੌੜ ਨਾਲ ਗੱਡੀਆਂ ਦਾ ਇਹ ਲੰਮਾ ਕਾਫਲਾ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਸ ਢੰਗ ਦੇ ਨਾਲ ਇਹ ਵੀਡੀਓ ਸਾਹਮਣੇ ਆਈ ਹੈ ਦੇਵ ਖਰੌੜ ਦੀ, ਹਾਲਾਂਕਿ ਬਹੁਤ ਵਾਰ ਕਈ ਨੇਤਾ ਵੀ ਕਰਦੇ ਨੇ ਜਦੋਂ ਕਾਫਲਾ ਜਾਂਦਾ ਹੈ ਤਾਂ ਸਨਰੂਫ ਦੇ ਵਿੱਚੋਂ ਬਾਹਰ ਨਿਕਲਣਾ ਜਾਂ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨਾ, ਪਰ ਫਿਰ ਕੀ ਕਾਨੂੰਨ ਆਮ ਲੋਕਾਂ ਲਈ ਨੇ? ਕੀ ਜਿਹੜੇ ਦੇਵ ਖਰੌੜ ਵਰਗੇ ਲੋਕ ਨੇ, ਜੋ ਅਦਾਕਾਰ ਨੇ, ਕੀ ਉਹਨਾਂ ਲਈ ਕਾਨੂੰਨ ਨਹੀਂ? ਕੀ ਫਿਲਮ ਦੀ ਪ੍ਰਮੋਸ਼ਨ ਇਸ ਤਰ੍ਹਾਂ ਕੀਤੀ ਜਾ ਸਕਦੀ ਹੈ? ਤਾਂ ਸਵਾਲ ਵੱਡੇ ਨੇ ਕਿ ਹੁੱਲੜਬਾਜ਼ੀ ਕਰਨ ਵਾਲਿਆਂ ਤੇ ਕੋਈ ਨਕੇਲ ਕੱਸੀ ਜਾਵੇਗੀ? ਕੀ ਟ੍ਰੈਫਿਕ ਅਧਿਕਾਰੀ ਨੇ, ਜਿਹੜੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਨੇ, ਉਹ ਨਕੇਲ ਕੱਸਣਗੇ? ਜੇਕਰ ਤੁਸੀਂ ਸੀਟ ਬੈਲਟ ਨਹੀਂ ਲਾਉਂਦੇ, ਜੇਕਰ ਤੁਸੀਂ ਹੈਲਮਟ ਨਹੀਂ ਪਾਉਂਦੇ, ਜੇਕਰ ਤੁਸੀਂ ਓਵਰ ਸਪੀਡ ਚੱਲਦੇ ਹੋ, ਜੇਕਰ ਤੁਸੀਂ ਸਨਰੂਫ ਤੋਂ ਬਾਹਰ ਆਉਂਦੇ ਹੋ, ਤਾਂ ਆਮ ਲੋਕਾਂ ਦਾ ਤਾਂ ਤੁਰੰਤ ਹੀ ਚਲਾਨ ਘਰ ਪਹੁੰਚ ਜਾਂਦਾ ਹੈ। ਅੱਜ ਕੱਲ੍ਹ ਈ ਚਲਾਨ ਸਿਸਟਮ ਹੈ, ਨੰਬਰ ਦੇ ਰਾਹੀਂ ਘਰ ਚਲਾਨ ਭੇਜ ਦਿੱਤਾ ਜਾਂਦਾ ਹੈ। ਪਰ ਕੀ ਹੁਣ ਕੋਈ ਕਾਰਵਾਈ ਹੋਵੇਗੀ? ਇੱਕ ਵਾਰ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ।
ਡਾਕੂਆਂ ਦਾ ਮੁੰਡਾ 3 ਕੱਲ ਨੂੰ ਹੋ ਰਹੀ ਹੈ ਰਿਲੀਜ਼। ਭਰਾਵਾਂ ਦਾ ਪਿਆਰ।